ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਲਈ ਪਿਛਲੇ 143 ਦਿਨ ਤੋਂ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ ਤੇ ਅੱਜ ਲੈ ਕੇ ਆਏ ਹਾਂ ਜੀ ਗੁਰਮੁਖੀ ਦਸਤਾਰ ਇੱਕ ਦੇ ਪੰਜ ਪੰਜ ਪੇਚਾਂ ਵਾਲੀ। ਪਹਿਲੀ ਵਾਰ ਅਪਲੋਡ ਕੀਤੀ ਹੈ, ਇਸ ਲਈ ਦੱਬ ਕੇ ਸ਼ੇਅਰ ਕਰ ਦੇਣਾ ਜੀ ਵੀਡੀਓ ਨੂੰ। ਦਸਤਾਰ ਨੂੰ ਗਿੱਲੀ ਕਰਨ ਤੋਂ ਬਾਅਦ ਚੋਂ ਕਿਸੇ ਨੂੰ ਫੜਾ ਦੇਣਾ ਹੈ। ਦੋਨੋਂ ਪੱਲੇ ਬਰਾਬਰ ਕਰਕੇ ਤਿੰਨ ਉਂਗਲਾਂ ਦੇ ਗੈਪ ਨਾਲ ਪੰਜ ਲੜ ਬਣਾਵਾਂਗੇ। ਫਿਰ ਹੱਥ ਫੇਰ ਫੇਰ ਕੇ ਪੂਣੀ ਕਰ ਲੈਣੀ ਹੈ। ਫਿਰ ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਨੂੰ ਸਜਾ ਕੇ ਇਸ ਤਰੀਕੇ ਨਾਲ ਦੋਨਾਂ ਸਾਈਡਾਂ ਤੇ ਐਕਸਟਰਾ ਕੱਪੜਾ ਰੱਖ ਕੇ 40-40 ਸੈਂਟੀਮੀਟਰ ਦਾ ਉਸ ਮਾਲਕ ਦਾ ਨਾਮ ਲੈ ਕੇ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਪਹਿਲੇ ਹੀ ਪੇਚ ਤੋਂ ਅਸੀਂ ਪੰਜਾਂ ਲੜਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਪਿੱਛੇ ਤੱਕ ਰੱਖਣ ਤੋਂ ਬਾਅਦ ਚੋਂ ਅਗਲੇ ਪੱਲੇ ਨੂੰ ਉੱਪਰੋਂ ਜੀ ਟਾਈਟ ਕਰਕੇ ਰੱਖਾਂਗੇ। ਸਾਰੇ ਹੀ ਪੱਲੇ ਇੱਕੋ ਜਗ੍ਹਾ ਤੋਂ ਨਿਕਲਣ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਹੈ। ਸੱਜੇ ਪਾਸਿਓਂ ਹੌਲੀ ਹੌਲੀ ਪੱਲੇ ਨੀਚੇ ਆਣਗੇ ਤੇ ਖੱਬੇ ਪਾਸਿਓਂ ਹੌਲੀ ਹੌਲੀ ਗੋਲਾਈ ਦੇ ਵਿੱਚ ਪੱਲੇ ਉੱਪਰ ਜਾਣਗੇ। ਜੇਕਰ ਤੁਹਾਨੂੰ ਪੂਣੀ ਤੋਂ ਲੈ ਕੇ ਬੇਸ ਤੱਕ ਕੁਝ ਵੀ ਸਮਝ ਨਾ ਆਇਆ ਹੋਵੇ ਤਾਂ ਪੂਰੀ ਵੀਡੀਓ YouTube ਤੇ ਜਾ ਕੇ ਦੇਖ ਸਕਦੇ ਹੋ। ਤੇ ਅਖੀਰਲੇ ਪੱਲੇ ਨੂੰ ਪੰਜ ਪੰਜ ਲੜ ਕੱਢਦੇ ਹੋਏ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਹੈ। ਉੱਪਰੋਂ ਜੀ ਦੂਜੇ ਸ਼ੀਸ਼ੇ ਦੇ ਕੇ ਸਾਰੇ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰਾਂਗੇ। ਤੇ ਹੁਣ ਹਰ ਇੱਕ ਹਿੱਸੇ ਤੋਂ ਤੁਸੀਂ ਦਸਤਾਰ ਨੂੰ ਦੇਖ ਸਕਦੇ ਹੋ ਜੀ। ਜੇਕਰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਜੀ। ਕਮੈਂਟ ਕਰਕੇ ਜਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਤੇ ਦੁਬਾਰਾ ਦੇਖਣ ਲਈ ਵੀਡੀਓ ਨੂੰ ਸੇਵ ਕਰ ਲਓ ਤੇ ਘਰ ਬੈਠੇ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।